ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਲਓ ਜੀ, ਅੱਜ ਆਪਾਂ ਆਹ ਸੋਹਣੇ ਸੋਹਣੇ ਸੂਟ ਦਿਖਾਉਣ ਲੱਗੇ ਆ ਜਾਰਜੱਟ ਦੇ, ਕਿਉਂਕਿ ਆਉਣ ਵਾਲਾ ਸਮਾਂ ਜਾਰਜੱਟ ਦਾ ਹੀ ਹੋਏਗਾ। ਹੁਣ ਬਸ ਠੰਡ ਦਾ ਕਹਿੰਦੇ ਨਹੀਂ ਹੁੰਦੇ, ਹੱਲਾ ਬੋਲ ਹਟਿਆ। ਹਾਂ, ਹਲੇ ਤਾਂ ਬੋਲਿਆ ਹੋਇਆ ਬੀਬੀ ਕਹਿੰਦੇ, ਫਿਰ ਤਿਆਰ ਹੁੰਦੇ ਹੁੰਦੇ ਬੀਬੀ ਹੋਲ ਹਟਣਾ ਨਾ। ਹੂੰ ਤੇ ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one। ਤੇ ਬਾਕੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਸੇਮ ਪ੍ਰਿੰਟ ਨਹੀਂ ਮਿਲਣਗੇ। ਜੇ ਤੁਸੀਂ ਕਹੋਗੇ ਵੀ ਰਾਜਵੀਰ ਭੈਣੇ ਆਪਣੀ ਚੋਇਸ ਦੇ ਬਣਾ ਕੇ ਭੇਜ ਦੀਂ, ਤਾਂ ਆਪਾਂ ਆਪਣੀ ਚੋਇਸ ਦੇ ਬਣਾ ਕੇ ਭੇਜ ਸਕਦੇ ਹਾਂ। ਆਹ ਸਾਰੇ ਸੂਟ ਭੈਣ ਦੇ ਆਪਣੀ ਚੋਇਸ ਦੇ ਹੀ ਚੱਲੇ ਨੇ। ਦੇਖ ਲਓ, ਜੇ ਤੁਹਾਨੂੰ ਕਿਤੋਂ ਵੀ ਇਹਨਾਂ 'ਚ ਪ੍ਰੋਬਲਮ ਲੱਗਦੀ ਆ ਤਾਂ ਤੁਸੀਂ ਦੱਸ ਸਕਦੇ ਹੋ। ਵੈਸੇ ਮੈਂ ਆਪਣੇ ਵੱਲੋਂ ਐਨ ਪਰਫੈਕਟ ਬਣਾਏ ਨੇ। ਆਹ ਸੂਟ ਦੇਖੋ ਬਣਾਇਆ, ਇਹ ਔਰਗੈਂਜ਼ਾ ਲਗਾ ਕੇ ਉਹਦੇ ਉੱਤੇ ਵਰਕ ਕੀਤਾ ਤੇ ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਬਣਿਆ ਇਹ। ਆ ਦੇਖੋ, ਆ ਬਾਜੂ ਵਰਕ ਐਂਡ ਕੱਟ ਵਰਕ ਐਨ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਤੇ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਇਹ ਸੂਟ। ਤੇ ਆਹ ਦੇਖੋ ਇਹਦੀ ਸਲਵਾਰ, ਤੇ ਸਲਵਾਰ ਆਪਾਂ ਨੇ ਸਟ੍ਰੇਟ ਬਣਾਈ ਆ ਬਿਨਾਂ ਪੌਂਚਿਆਂ ਤੋਂ। ਜੇ ਕਿਸੇ ਨੇ ਪੌਂਚੇ ਬਣਵਾ ਕੇ ਬਣਾਉਣੀ ਆ ਤਾਂ ਪਲੀਜ਼ ਉਹ ਦੱਸਿਆ ਕਰੋ ਵੀ ਅਸੀਂ ਪੌਂਚੇ ਬਣਵਾ ਕੇ ਸੂਟ ਰੈਡੀ ਕਰਵਾਉਣਾ। ਇਹ ਸਲਵਾਰ ਵਰਕ ਆ ਤੇ ਦੁਪੱਟਾ ਇਹਦਾ ਬਹੁਤ ਪਿਆਰਾ ਬਣਿਆ, ਟਾਈ ਐਂਡ ਡਾਈ। ਖੋਲਿਓ, ਸੁਪਰ ਨੈਟ ਦਾ ਦੁਪੱਟਾ। ਤੁਸੀਂ ਗੁਰਦੁਆਰਾ ਸਾਹਿਬ ਵਗੈਰਾ ਇਹਨੂੰ ਐਨ ਆਰਾਮ ਨਾਲ ਵੀਅਰ ਕਰ ਸਕਦੇ ਹੋ, ਕਿਤੋਂ ਵੀ ਹਿਲਦਾ ਨਹੀਂ ਹੈਗਾ ਇਹ ਦੁਪੱਟਾ, ਤੇ ਜਿਹੜਾ ਪਿਓਰ ਸੁਪਰ ਨੈਟ ਦਾ ਹੁੰਦਾ। ਆਹ ਦੇਖੋ, ਇਹਦੀ ਡਬਲ ਡਾਈ ਕਰਕੇ, ਡਬਲ ਡਾਈ ਵੀ ਮਹਿੰਗੀ ਪੈ ਜਾਂਦੀ ਹੈ ਭੈਣੇ, ਹਨਾ? ਤੇ ਆਹ ਦੇਖੋ, ਵਿੱਚ ਆਪਾਂ ਨੇ ਪੈਚਸ ਲਗਾ ਕੇ ਇਹਨੂੰ ਰੈਡੀ ਕੀਤਾ। ਦੁਪੱਟੇ ਨੇ ਹੀ ਸਾਰੇ ਸੂਟ ਦੀ ਲੁੱਕ ਘੈਂਟ ਕਰਤੀ ਆ। ਦੇਖੋ, ਆ ਲਓ ਜੀ, ਫੋਰ ਸਾਈਡ ਕੱਟ ਵਰਕ ਹੈਗਾ ਤੇ ਪਿਆਰਾ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਸੁਪਰ ਨੈਟ ਦਾ, ਪਿਓਰ ਸੁਪਰ ਨੈਟ ਦਾ। ਦੇਖੋ, ਇਹਨੂੰ ਕਿਤੋਂ ਵੀ ਆਕੜਿਆ ਹੋਇਆ ਨਹੀਂ, ਤੁਸੀਂ ਐਂ ਕਰਕੇ ਦੇਖ ਸਕਦੇ ਹੋ, ਬਹੁਤ ਸੌਫਟ ਆ। ਤੇ ਸੁਪਰ ਨੈਟ ਵੀ ਕਈ ਕਈ ਕਿਸਮਾਂ ਦੇ ਵਿੱਚ ਆਉਂਦੀ ਆ, ਹਨਾ? ਲਓ ਜੀ, ਇਹ ਹੋ ਗਿਆ। ਚਲੋ ਚੱਕ ਦੋ। ਨੈਕਸਟ ਨੈਕਸਟ ਸੂਟ ਆ ਕੱਢ ਲਓ ਜੀ, ਫਰੋਜੀ। ਤੇ ਇਹ ਸਾਰੇ ਸੂਟ ਇੱਕ ਹੀ ਭੈਣ ਦੇ ਨੇਗੇ। ਆ ਦੇਖੋ, ਲਓ ਜੀ, ਬਾਕੀ ਜਿਹੜਾ ਸਟੱਫ ਆਪਾਂ ਫੇਰ ਬਾਏ ਕਰਾਂਗੇ ਉਹਦੇ ਅਕੋਰਡਿੰਗ ਰੇਂਜ ਹੋਏਗੀ, ਇਹਨਾਂ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸ ਦੂੰਗੀ। ਆ ਦੇਖੋ, ਆ ਘੇਰੇ ਤੇ ਵਰਕ, ਵਰਕ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਐਨ ਕੁੱਟ-ਕੁੱਟ ਕੇ ਹੰਢਾਉਣ ਵਾਲਾ ਵਰਕ ਆ, ਕਿਤੋਂ ਵੀ ਧਾਗਾ ਨਹੀਂ ਨਿਕਲਦਾ ਹੈਗਾ। ਲਓ ਜੀ, ਇਹ ਹੋ ਗਿਆ ਘੇਰੇ ਤੇ ਵਰਕ ਐਂਡ ਬਾਜੂ ਵਰਕ। ਆ ਦੇਖੋ, ਆ ਦੇਖੋ, ਇਦਾਂ ਬਟਨਸ ਲਗਾਤੇ, ਡਿਜ਼ਾਈਨ ਕਰਤਾ ਗਲਾ। ਤੇ ਆ ਚੱਕ ਦੋ ਬੀਬੀ। ਆ ਦੇਖੋ, ਇਹਦੀ ਸਲਵਾਰ ਹੋ ਗਈ ਆ, ਸਲਵਾਰ ਤੇ ਕੰਮ ਹੋਇਆ ਹੋਇਆ।
ਇਹ ਵੀ ਬਿਨਾਂ ਮੂਹਰੀਆਂ।
ਹਾਂ, ਟ੍ਰੈਂਡ ਆ ਬੀਬੀ।
ਆਹ ਦੇਖੋ, ਲਓ ਜੀ, ਆਹ ਸਲਵਾਰ ਦੇ ਪੌਂਚਿਆਂ ਤੇ ਕੰਮ ਹੋਇਆ ਹੋਇਆ। ਤੇ ਇਹਦਾ ਦੁਪੱਟਾ ਲਾਈਨਾਂ ਵਾਲਾ ਉਹਦਾ ਹੈਗਾ ਮਸਲੀਨ ਦਾ, ਲਾਈਨਾਂ ਵਾਲਾ ਮਸਲੀਨ ਦਾ ਟਾਈ ਐਂਡ ਡਾਈ ਕਰਕੇ ਬਣਾਇਆ and four side cut work. ਹੱਥ ਠੰਡੇ ਹੋ ਰਹੇ ਨੇ, ਠਰ ਰਹੇ ਨੇ, ਤਾਂ ਕਰਕੇ ਜਲਦੀ ਜਲਦੀ ਖੁੱਲਦਾ ਨਹੀਂ ਹੈਗਾ ਤੇ ਤੁਹਾਨੂੰ ਵੇਟ ਕਰਨੀ ਪੈਣੀ ਹੈ ਜੇ ਵੀਡੀਓ ਦੇਖਣੀ ਹੈ। ਆ ਦੇਖੋ, ਟਾਈ ਐਂਡ ਡਾਈ ਕਰਕੇ ਫੋਰ ਸਾਈਡ ਕੱਟ ਵਰਕ ਕਰਿਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਤੇ ਆਹ ਸੂਟ ਦੇਖੋ, ਆਫ ਵਾਈਟ ਜਿਹਾ, ਇਹਦਾ ਕਲਰ ਬਹੁਤ ਪਿਆਰਾ। ਆ ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਨੇ ਡਿਜ਼ਾਈਨਿੰਗ ਕਰਕੇ ਬਣਾਇਆ। ਇਹ ਜਿਹੜੀ ਡਿਜ਼ਾਈਨਿੰਗ ਹੁੰਦੀ ਹੈ ਜੀ, ਇਹ ਵਰਕ ਦੇ ਮੁੱਲ ਦੀ ਚਲੀ ਜਾਂਦੀ ਹੈ। ਆ ਦੇਖੋ ਉੱਪਰ ਨੂੰ ਐਵੇਂ, ਕਿਉਂਕਿ ਇਹਨੂੰ ਮਿਹਨਤ ਬਹੁਤ ਲੱਗਦੀ ਆ। ਆ ਗਲੇ ਦੇ ਉੱਤੇ ਦੇਖੋ, ਆਪਾਂ ਥੋੜੀ ਜਿਹੀ ਐਂਕਰਿੰਗ ਕਰਕੇ ਇਹਨੂੰ ਡਿਜ਼ਾਈਨ ਦੇ ਦਿੱਤਾ ਤੇ ਬਹੁਤ ਪਿਆਰਾ ਸੂਟ ਬਣਿਆ। ਬਾਜੂ ਤੇ ਹੋ ਗਿਆ ਤੇ ਬਰੀਕ ਬਰੀਕ ਲੇਸ ਆ ਜਿਹੜੀ, ਉਹਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਇਹ। ਤੇ ਆ ਦੇਖੋ, ਆ ਇਹਦੀ ਪੈਂਟ ਵਰਕ ਹੈਗਾ।
ਅੱਛਾ।
ਹਾਂ, ਇਹ ਪੈਂਟ ਵਰਕ ਆ ਤੇ ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ, ਟੈਬੀ ਦਾ, ਸੌਰੀ, ਪਿਓਰ ਟੈਬੀ ਦਾ ਦੁਪੱਟਾ ਇਹਦੇ ਨਾਲ। ਤੇ ਦੁਪੱਟੇ ਨੂੰ ਟਾਈ ਐਂਡ ਡਾਈ ਕਰਿਆ ਐਂਡ ਬਰੀਕ ਬਰੀਕ ਲੇਸ ਦੀ ਆ ਦੇਖੋ ਫਿਨਿਸ਼ਿੰਗ ਦਿੱਤੀ ਆ।
ਇੱਧਰੋਂ।
ਹਾਂ, ਚਲੋ ਕੋਈ ਨਹੀਂ, ਬਸ ਰਹਿਣ ਦੋ, ਦੇਖ ਲਿਆ ਭੈਣਾਂ ਨੇ, ਜਿਨ੍ਹਾਂ ਨੇ ਦੇਖਣਾ ਉਹ ਤਾਂ ਮਿੰਟ 'ਚ ਦੇਖ ਲੈਂਦੀਆਂ ਨੇ।
ਸਿੱਧਾ।
ਹੋਰ ਤੇ ਆਹ ਦੇਖੋ, ਫਰੋਜ਼ੀ ਔਰ ਰੈੱਡ, ਬਲੱਡ ਰੈੱਡ ਕਲਰ ਹੈਗਾ ਇਹ, ਤੇ ਇਹ ਵੀ ਬਹੁਤ ਸੋਹਣਾ ਸੂਟ ਬਣਿਆ। ਆ ਦੇਖੋ, ਆ ਇਹਦੇ ਘੇਰੇ ਦੇ ਉੱਤੇ ਵਰਕ ਹੈਗਾ, ਇਹ ਔਰਗੈਂਜ਼ਾ ਲਗਾ ਕੇ ਵਿੱਚੋਂ ਵਿੱਚ ਵਰਕ ਕੀਤਾ ਹੋਇਆ। ਤੇ ਆ ਇਹਦਾ ਗਲਾ ਬਣਿਆ ਹੋਇਆ, ਆ ਬਾਜੂ ਵਰਕ ਹੈਗਾ ਤੇ ਬਹੁਤ ਪਿਆਰਾ ਸੂਟ ਬਣਿਆ। ਨੀਚੇ ਆਪਾਂ ਨੇ ਸਟਨ ਦੀ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਸਟਨ ਦੀ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਇਹਦੀ ਸਲਵਾਰ ਵਰਕ ਹੋਇਆ ਹੋਇਆ। ਆ ਦੇਖੋ, ਹਮੇਸ਼ਾ ਨਾ ਜੇ ਵੀ ਤੁਹਾਡਾ ਵੀ ਟੇਲਰ ਬਣਾਉਂਦਾ, ਉਹਨੂੰ ਕਹੋ ਵੀ ਜਿਹੜੀ ਆ ਸੀਣ ਤੱਕ ਵਰਕ ਆ, ਇੱਥੇ ਤੱਕ ਵਰਕ ਕਰੋ, ਤੇ ਜੇ ਪਿੱਛੇ ਵਰਕ ਰਹਿ ਜਾਂਦਾ ਤਾਂ ਉਹਦੀ ਉਹ ਨਹੀਂ ਚੀਜ਼ ਬਣਦੀ ਹੈਗੀ। ਆ ਦੇਖੋ, ਆਪਾਂ ਸ਼ਰਟ ਦਾ ਦੁਪੱਟਾ ਯੂਜ਼ ਕਰਕੇ ਉਹਦੇ ਨਾਲ ਕੰਮ ਕਰਵਾਇਆ ਤੇ ਇਹਦੇ ਨਾਲ ਸਟੱਫ ਵੀ ਜ਼ਿਆਦਾ ਲੱਗਦਾ ਜੀ ਜਦੋਂ ਆਪਾਂ ਪੈਚਸ ਵਗੈਰਾ ਲਗਾਉਂਦੇ ਆ, ਕਿਉਂਕਿ ਆਹ ਦੁਪੱਟੇ ਤੇ ਵੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ ਸ਼ਰਟ ਨਾਲ ਦੀ ਤੇ ਡਬਲ ਲੇਸ ਪਾ ਕੇ ਇਹਦੀ ਫਿਨਿਸ਼ਿੰਗ ਦਿੱਤੀ ਹੈ। ਤੇ ਫਿਨਿਸ਼ਿੰਗ ਦੇ ਵੀ ਐਕਸਟਰਾ ਚਾਰਜ ਲੈਂਦੇ ਨੇ ਉਹ ਜਦੋਂ ਡਬਲ ਡਬਲ ਲੱਗਦੀ ਹੈ ਬੀਬੀ। ਆਹ ਦੇਖੋ ਨੀਚੇ, ਹਾਂ, ਇਹ ਆ ਗਿਆ ਆਪਣਾ ਪੁੱਠਾ ਪਾਸਾ ਜੀ ਤੇ ਇਧਰੋਂ ਆ ਗਿਆ ਸਿੱਧਾ। ਆ ਦੇਖੋ, ਹਲਕੀ ਹਲਕੀ ਤੁਹਾਨੂੰ ਫਿਨਿਸ਼ਿੰਗ ਦਿਸੇਗੀ ਇਹਦੀ ਸੂਟ ਦੇ ਵਿੱਚੋਂ, ਜਦੋਂ ਵੀਅਰ ਕੀਤਾ ਹੋਏਗਾ ਤਾਂ ਫੁੱਲ ਦਿਸੇਗੀ, ਹਨਾ, ਇਸ ਤਰ੍ਹਾਂ। ਤੇ ਇਹ ਵੀ ਮਸਲੀਨ ਦਾ ਲਾਈਨਾਂ ਵਾਲਾ ਦੁਪੱਟਾ ਹੈਗਾ, ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ ਵੀ। ਤੇ ਸੈਕਿੰਡ ਆ ਹੈਗਾ, ਇਹ ਕਰੇਪ ਦੇ ਉੱਪਰ ਸੂਟ ਹੈਗਾ।
ਇਹਦੇ ਉੱਤੇ ਆਪਾਂ ਨੇ ਵਰਕ ਨਹੀਂ ਕਰਿਆ, ਲੇਸਿਸ ਡਿਜ਼ਾਈਨ ਕਰਿਆ। ਤੁਸੀਂ ਇਹਨਾਂ ਸੂਟਾਂ ਦੀ ਰੇਟ ਕਨਫਰਮ ਕਰ ਸਕਦੇ ਹੋ, ਬਟ ਜਦੋਂ ਆਪਾਂ ਫੇਰ ਲਵਾਂਗੇ ਸਟੱਫ ਉਹਦੇ ਅਕੋਰਡਿੰਗ ਹੋਏਗਾ, ਠੀਕ ਹੈ ਜੀ। ਐਸਟੀਮੇਟ ਹੋ ਜਾਂਦਾ ਬੰਦੇ ਨੂੰ। ਤੇ ਆ ਗਲਾ ਆ ਦੇਖੋ, ਐਂਕਰਿੰਗ ਵਿਦ ਲੇਸ ਡਿਜ਼ਾਈਨ। ਤੇ ਆ ਇਹਦੀ ਪੈਂਟ ਬਣਾਈ ਹੈਗੀ ਆ। ਆ ਦੇਖੋ, ਪੈਂਟ ਤੇ ਵਰਕ ਕੀਤਾ ਹੋਇਆ। ਇਹ ਸਾਡੀ ਭੈਣ ਬਹੁਤ ਲੰਬੀ ਲੰਜੀ, ਬਹੁਤ ਸੋਹਣੀ ਸੁਨੱਖੀ ਆ, ਆਪਣੇ ਘਰ ਵੀ ਆਏ ਸੀਗੇ ਇਹ। ਤੇ ਹਾਂ, ਆ ਦੇਖੋ, ਇਹਦੇ ਨਾਲ ਸੁਪਰ ਨੈਟ ਦਾ ਦੁਪੱਟਾ ਬਣਾਇਆ, ਟਾਈ ਐਂਡ ਡਾਈ, ਬਹੁਤ ਪਿਆਰਾ ਦੁਪੱਟਾ। ਬਸ ਪ੍ਰਮਾਤਮਾ ਕਰੇ ਭੈਣ ਦੀ ਰੂਹ ਖੁਸ਼ ਹੋ ਜਾਵੇ ਜਦੋਂ ਸੂਟ ਜਾਣ, ਕਿਉਂਕਿ ਪੈਸਾ ਲੱਗਿਆ ਬੰਦੇ ਦਾ ਰਾਸ ਆ ਜਾਂਦਾ ਹੈ ਨਾ। ਲਓ ਜੀ, ਆਹ ਦੇਖੋ, ਇਹ ਸੁਪਰ ਨੈਟ ਦਾ ਤੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਆਪਾਂ ਇਹਨੂੰ। ਤੇ ਨੈਕਸਟ ਸੂਟ ਆ ਹੈਗਾ ਜੀ। ਆਹ ਦੇਖੋ, ਇਹਦੇ ਸਲਵਾਰ ਵਰਕ ਆ, ਸਲਵਾਰ ਤੇ ਕੰਮ ਹੋਇਆ ਹੋਇਆ। ਤੇ ਆਹ ਖੋਲਿਓ ਬੀਬੀ ਸ਼ਰਟ। ਇਹ ਔਰਗੈਂਜ਼ਾ ਲਗਾ ਕੇ ਇਹਦੇ ਘੇਰੇ, ਬਾਜੂ ਤੇ ਵਰਕ ਕੀਤਾ ਆਪਾਂ ਨੇ। ਇਹ ਵੀ ਬਹੁਤ ਪਿਆਰਾ ਸੂਟ ਬਣਿਆ। ਆ ਦੇਖੋ, ਲਓ ਜੀ, ਤੇ ਇਹਦੀ ਫਿਨਿਸ਼ਿੰਗ ਦਿੱਤੀ ਆ ਆਪਾਂ ਸਲਵਾਰ ਦੇ ਕੱਪੜੇ ਦੀ। ਆ ਦੇਖੋ ਇੱਧਰ, ਤੇ ਆ ਬਾਜੂ ਵਰਕ ਹੈਗਾ। ਆ ਗਲੇ ਦੇ ਉੱਪਰ ਆਪਾਂ ਬਟਨਸ ਲਗਾ ਕੇ ਰੈਡੀ ਕੀਤਾ। ਆ ਸਲਵਾਰ ਵਰਕ ਹੋ ਗਿਆ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਪਿਓਰ ਚਿਨੋਨ ਕਮਲ ਦਾ ਹੈਗਾ, ਆ ਦੇਖੋ, ਤੇ ਫੋਰ ਸਾਈਡ ਆਪਾਂ ਨੇ ਇਹਦੇ ਕੱਟ ਵਰਕ ਕੀਤਾ। ਲਓ ਜੀ, ਇਹ ਹੋ ਗਿਆ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਆਹ। ਇਸ ਸੂਟ ਨੂੰ ਆਪਾਂ ਨੇ ਇਸ ਤਰ੍ਹਾਂ ਔਰਗੈਂਜ਼ਾ ਲਗਾ ਕੇ ਵਰਕ ਦਿੱਤਾ, ਆ ਦੇਖੋ। ਤੇ ਇਹਦਾ ਆ ਦੇਖੋ, ਇੱਧਰ ਬਾਰਡਰ ਵਾਂਗ ਆ ਗਿਆ ਤੇ ਉੱਪਰ ਲਾਈਨਾਂ ਵਾਂਗ ਆ ਗਿਆ ਸਟੱਫ। ਆ ਬਾਜੂ ਵਰਕ ਹੈਗਾ ਤੇ ਆ ਗਲੇ ਦੇ ਉੱਪਰ ਬਟਨ। ਇਹ ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਣ ਵਾਸਤੇ ਤਿਆਰ ਕਰਵਾਏ ਨੇ ਕੱਪੜੇ। ਤੇ ਆ ਦੇਖੋ, ਆ ਹੈਗੀ ਆ ਸਲਵਾਰ ਦੇ ਉੱਪਰ ਹੋਇਆ ਹੋਇਆ ਕੰਮ। ਇਹਦੇ ਪੌਂਚੇ ਬਣਾਏ ਨੇ ਆਪਾਂ, ਨੀਚੇ ਮਗਜ਼ੀ ਕੱਢੀ ਆ ਸ਼ਰਟ ਨਾਲ ਦੀ। ਤੇ ਆ ਇਹਦਾ ਦੁਪੱਟਾ ਸੁਪਰ ਨੈਟ ਦਾ, ਤੇ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਲੈਕ ਔਰ ਹੌਟ ਪਿੰਕ ਜੇ ਕਲਰ ਦਾ ਇਹ ਦੁਪੱਟਾ। ਲਓ ਜੀ, ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਜੇ ਤੁਸੀਂ ਵੀ ਕਰਾਉਣੇ ਨੇ ਤਾਂ ਤੁਸੀਂ ਕਹਿ ਸਕਦੇ ਹੋ ਵੀ ਰਾਜਵੀਰ, ਆਪਣੀ ਚੋਇਸ ਦੇ ਹਨਾ ਤੂੰ ਕਰਵਾ ਦੇ ਸਾਨੂੰ, ਵੀ ਐਵੇਂ ਐਵੇਂ ਵਰਕ ਕਰਾ ਦੇ, ਤਾਂ ਆਪਾਂ ਤੁਹਾਨੂੰ ਕਰਵਾ ਕੇ ਦੇ ਦਾਂਗੇ। ਠੀਕ ਹੈ ਜੀ, ਇਹ ਹੋ ਗਏ ਅੱਜ ਦੇ ਜਾਰਜਟ ਔਰ ਕਰੇਪ ਦੇ ਸੂਟ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆ ਦੇਖੋ, ਆਪਾਂ ਨੇ ਆ ਸੂਟ ਰੈਡੀ ਕੀਤਾ ਹੈਂਡ ਵਰਕ ਦਾ।
ਇਹ ਮਸਲੀਨ ਦੇ ਉੱਪਰ ਹੈਗਾ, ਪਿਓਰ ਮਸਲੀਨ ਦੇ ਉੱਪਰ। ਆ ਦੇਖੋ, ਇਹ ਸਾਰਾ ਚਾਕਾਂ ਦੇ ਉੱਪਰ ਕੰਮ ਹੋਇਆ ਹੋਇਆ ਐਂਡ ਆਹ ਘੇਰੇ ਤੇ, ਤੇ ਆਹ ਹੋਇਆ ਹੋਇਆ ਗਲੇ ਦੇ ਉੱਪਰ। ਆ ਦੇਖੋ, ਤੇ ਜਿਹੜੀ ਸਲਵਾਰ ਹੈਗੀ ਆ ਉਹ ਆਪਾਂ ਮਜ਼ੈਂਟਾ ਰੈਡੀ ਕੀਤੀ ਆ ਐਂਡ ਮਜ਼ੈਂਟਾ ਦੀ ਹੀ ਫਿਨਿਸ਼ਿੰਗ ਦਿੱਤੀ ਆ ਤੇ ਨਾਲ ਆਪਾਂ ਨੇ ਪਰਲਸ ਦੀ ਲੇਸ ਲਗਾਈ ਆ। ਆ ਦੇਖੋ, ਆ ਬਾਜੂ ਵਰਕ ਐਂਡ ਆਹ ਲੇਸ ਦੀ ਫਿਨਿਸ਼ਿੰਗ ਹੈ, ਲੱਗਦਾ ਜਿਵੇਂ ਕੰਮ ਹੋਇਆ ਹੁੰਦਾ ਇਹ, ਐਦਾਂ ਦੀ ਇੰਨੀ ਸੋਹਣੀ ਲੇਸ ਹੈਗੀ ਆ। ਐਂਡ ਬੈਕ ਬੈਕ ਦਿਖਾਇਓ ਬੀਬੀ ਇਹਦੀ। ਐਂਡ ਬੈਕ ਤੇ ਆਪਾਂ ਨੇ ਇਸ ਤਰ੍ਹਾਂ ਬਟਨ ਲਗਾ ਕੇ ਇੱਕ ਗਲਾ ਰੈਡੀ ਕੀਤਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਇਹ। ਤੇ ਆ ਇਹਦੇ ਨਾਲ ਸਲਵਾਰ ਹੈਗੀ ਆ, ਅੱਜ ਕੱਲ ਇਸ ਤਰ੍ਹਾਂ ਟ੍ਰੈਂਡ ਹੈਗਾ। ਤੇ ਨੀਚੇ ਆਪਾਂ ਸ਼ਰਟ ਨਾਲ ਦੀ ਮਗਜ਼ੀ ਕੱਢ ਦਿੱਤੀ ਆ। ਇਹ ਬ੍ਰੋਕੇਟ ਦੀ, ਪਿਓਰ ਬ੍ਰੋਕੇਟ ਦੀ ਸਲਵਾਰ ਆ। ਉਹ ਦੁਪੱਟਾ ਦਿਖਾਇਓ ਬੀਬੀ। ਲਓ ਜੀ, ਪਿਓਰ ਚਿਨੋਨ ਦਾ ਕਮਲ ਦਾ ਦੁਪੱਟਾ। ਆ ਦੇਖੋ, ਨੀਚੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਆ ਸਲਵਾਰ ਦੀ। ਆ ਦੇਖੋ, ਲਓ ਜੀ, ਬ੍ਰੋਕੇਟ ਦੀ, ਬ੍ਰੋਕੇਟ। ਆ ਦੇਖੋ, ਆ ਅੱਗੇ ਆ ਸੈਂਟਰ ਦੇ ਵਿੱਚ ਕੰਮ ਹੋਇਆ। ਬੀਬੀ ਦੁਪੱਟਾ ਖੋਲੋ ਤੁਸੀਂ, ਲੇਸ ਦੇਖਣ ਲੱਗ ਗਏ। ਹਾਂ, ਆ ਦੇਖੋ, ਆ ਕੰਮ ਹੋਇਆ ਹੋਇਆ ਦੁਪੱਟੇ ਦੇ ਵਿੱਚ, ਸਾਰੇ ਹੈਂਡਵਰਕ ਦਾ ਕੰਮ ਆ। ਐਂਡ ਸਾਈਡ ਤੇ ਆਪਾਂ ਨੇ ਇਸ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਇਹ ਐਨ ਵਰਕ ਦੀ ਤਰ੍ਹਾਂ ਤੇ ਬਹੁਤ ਪਿਆਰੀ ਲੇਸ ਹੈਗੀ ਆ। ਪਿਓਰ ਚਿਨੋਨ ਦਾ ਕਮਲ ਦਾ ਦੁਪੱਟਾ, ਇਹਨੂੰ ਆਪਾਂ ਵੀਅਰ ਕਰਕੇ ਵੀ ਦਿਖਾ ਦਾਂਗੇ, ਚਲੋ ਹਨਾ। ਤੇ ਸੈਕਿੰਡ ਸੂਟ ਆ ਹੈਗਾ, ਤੇ ਇਹਦੇ ਨਾਲ ਦਾ ਸੇਮ ਤਾਂ ਹੋ ਸਕਦਾ ਨਹੀਂ ਮਿਲੇ, ਪਰ ਇਹਦੇ ਵਿੱਚ ਹੋਰ ਕਲਰ ਵਗੈਰਾ ਹੈਗੇ ਨੇ। ਜੇ ਤੁਸੀਂ ਕਹੋਗੇ ਕਿ ਆਪਣੀ ਚੋਇਸ ਦਾ ਦੀਦੀ ਕਰਾ ਦਿਓ ਤਾਂ ਆਪਾਂ ਕਰਵਾ ਦਾਂਗੇ, ਹਨਾ। ਤੇ ਆਹ ਦੇਖੋ, ਇਹਦੇ ਤੇ ਵਰਕ ਹੋਇਆ ਹੋਇਆ, ਇਹ ਪਿਓਰ ਸ਼ਿਮਰ ਦੇ ਉੱਪਰ ਹੈਗਾ। ਤੇ ਆ ਨੀਚੇ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਆ, ਵਿੱਚ ਵੀ ਕੀਤੀ ਹੋਈ ਆ। ਤੇ ਆ ਗਲਾ ਇਸ ਤਰ੍ਹਾਂ ਰੈਡੀ ਕੀਤਾ। ਦੇਖੋ ਤੁਸੀਂ ਫਿਨਿਸ਼ਿੰਗ ਵਗੈਰਾ ਐਨ ਚੈੱਕ ਕਰ ਸਕਦੇ ਹੋ। ਤੇ ਆ ਬਾਜੂ ਆ, ਆ ਦੇਖੋ ਬਾਜੂ, ਤੇ ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਬੈਕ ਦੇ ਬੀਬੀ ਬੈਕ ਕਰਿਓ। ਤੇ ਬੈਕ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਕਰਕੇ ਡਿਜ਼ਾਈਨਿੰਗ ਕਰ ਦਿੱਤੀ। ਤੇ ਆ ਇਹਦੀ ਪੈਂਟ ਹੈਗੀ ਆ, ਆ ਦੇਖੋ, ਆ ਪੈਂਟ ਆ ਪ੍ਰਿੰਟਡ, ਤੇ ਆ ਇਹਦੇ ਤੇ ਵਰਕ ਹੋਇਆ ਹੋਇਆ ਐਵੇਂ। ਤੇ ਦੁਪੱਟੇ ਦੇ ਵਿੱਚ ਪਿਓਰ ਚਿਨੋਨ ਦਾ ਕਮਲ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈਗਾ।
ਤੇ ਬਸ ਇਹਦੇ ਵਿੱਚ ਕਟ ਵਰਕ ਹੀ ਆ ਡਬਲ। ਠੀਕ ਹੈ ਜੀ। ਆਓ ਸੌਰੀ, ਮੈਂ ਤਾਂ ਦਿਮਾਗ 'ਚੋਂ ਨਿਕਲ ਗਿਆ। ਆ ਇਹਦੇ ਇੱਥੇ ਫਲਾਰ ਪਾਇਆ ਹੋਇਆ ਐਂਡ ਦੂਸਰੇ ਕਾਰਨਰ ਤੇ ਫਲਾਰ ਪਾਇਆ ਹੋਇਆ ਹੈਗਾ ਸੀ, ਮੇਰੇ ਵੀ ਦਿਮਾਗ ਦੇ ਵਿੱਚੋਂ ਸਕਿਪ ਹੋ ਗਿਆ ਸੀ। ਆ ਦੇਖੋ, ਇੱਧਰ ਇੱਧਰ ਫਲਾਰ ਪਾਇਆ ਹੋਇਆ, ਇੱਕ ਖੂੰਜੇ 'ਚ ਉੱਧਰ, ਇੱਕ ਦੇ ਵਿੱਚ ਉੱਧਰ ਹੈਗਾ। ਤੇ ਲਓ ਜੀ, ਆਹ ਸੂਟ ਪਿਓਰ ਦਾ ਆਪਣਾ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਹੋਇਆ ਸੀਗਾ, ਕੰਸੂਰੀ ਵਰਕ ਵਾਲਾ, ਤੇ ਹੁਣ ਤੱਕ ਚੱਲੀ ਜਾ ਰਿਹਾ। ਕਾਫੀ ਸੂਟ ਇਹਦੇ ਨਾਲ ਦੇ ਬਣ ਚੁੱਕੇ ਨੇ। ਆ ਦੇਖੋ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਤਾਂ ਡਾਈਏਬਲ ਹੈਗਾ, ਪਿਓਰ ਦਾ ਸੂਟ ਆ। ਆ ਦੇਖੋ, ਇਹ ਕੰਸੂਰੀ ਵਰਕ ਵਾਲਾ ਸੂਟ ਹੈਗਾ ਤੇ ਇਹਦੀ ਬੈਕ ਦੇ ਉੱਤੇ ਆਪਾਂ ਵਰਕ ਨਹੀਂ ਸੀ ਕਰਾਇਆ। ਆ ਦੇਖੋ, ਆ ਗਲਾ ਇਹਦਾ ਆ ਗਿਆ ਤੇ ਬਾਜੂ। ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ। ਲਓ ਜੀ, ਇਹ ਪਿਓਰ ਦੇ ਉੱਪਰ ਰੈਡੀ ਹੋਇਆ ਹੈ ਤੇ ਇਹਦਾ ਦੁਪੱਟਾ ਹੈਗਾ। ਆਹ ਸਲਵਾਰ ਆ, ਸਲਵਾਰ ਦੇ ਵਿੱਚ ਆਪਾਂ ਨੇ ਇਦਾਂ ਹੀ ਡਿਜ਼ਾਈਨਿੰਗ ਕੀਤੀ ਆ ਗੋਟੇ ਦੀ, ਵਰਕ ਨਹੀਂ ਕੀਤਾ ਹੈਗਾ। ਆ ਦੇਖੋ, ਲਓ ਜੀ, ਆਹ ਇਹਦਾ ਦੁਪੱਟਾ ਫੁੱਲ ਹੈਵੀ, ਬਹੁਤ ਪਿਆਰਾ ਕਮਲ ਦਾ ਦੁਪੱਟਾ ਚਿਨੌਨ ਦਾ, ਤੇ ਆਹ ਫੋਰ ਸਾਈਡ ਬਾਰਡਰ ਹੋਇਆ ਹੋਇਆ ਇਹਦੇ ਤੇ ਵਿੱਚ ਬੂਟੇ ਪਾਏ ਹੋਏ ਨੇ। ਤੇ ਤੁਸੀਂ ਕਿਸੇ ਵੀ ਕਲਰ ਤੇ ਕਰਾ ਸਕਦੇ ਹੋ ਜੇ ਤੁਹਾਨੂੰ ਇਹ ਲਾਈਟ ਲੱਗਦਾ ਤਾਂ। ਠੀਕ ਹੈ ਜੀ। ਸੂਟ ਬਹੁਤ ਪਿਆਰਾ ਬਣਿਆ ਹੋਇਆ, ਇਹ ਮਸਟਰਡ ਕਲਰ ਦੇ ਉੱਪਰ ਰੈਡੀ ਕਰਿਆ, ਮਸਲੀਨ ਦੇ ਉੱਪਰ ਸੂਟ ਹੈਗਾ। ਆ ਦੇਖੋ, ਇਹਦਾ ਕੰਮ ਹੋਇਆ ਹੋਇਆ ਇਸ ਤਰ੍ਹਾਂ ਤੇ ਇੱਥੇ ਡਾਰਕ। ਆ ਦੇਖੋ, ਲਓ ਜੀ, ਇੱਧਰ ਹੋ ਗਿਆ। ਆ ਗਲੇ ਦੇ ਉੱਤੇ ਆਪਾਂ ਇਸ ਤਰ੍ਹਾਂ ਬਟਨ ਭਰ ਕੇ ਡਿਜ਼ਾਈਨਿੰਗ ਕਰ ਦਿੱਤੀ ਆ। ਆ ਦੇਖੋ, ਆ ਬਾਜੂ ਵਰਕ ਹੈ ਤੇ ਇਹਦੀ ਬੈਕ ਦੇ ਵਿੱਚ ਤੇ ਬਹੁਤ ਸੋਹਣਾ ਫਲਾਰ ਪਾਇਆ ਹੋਇਆ। ਆ ਦੇਖੋ, ਲਓ ਜੀ, ਆ ਬੈਕ ਤੇ ਕੰਮ ਕਰਿਆ ਹੋਇਆ। ਸਾਰੇ ਸੂਟ ਬਹੁਤ ਸੋਹਣੇ ਬਣੇ ਹੋਏ ਨੇ ਭੈਣ ਦੇ। ਤੇ ਇਹਦੇ ਨਾਲ ਇਹ ਡਿਜ਼ਾਈਨਰ ਦੁਪੱਟਾ ਆਪਾਂ ਨੇ ਇਹਦੇ ਵਿੱਚੋਂ ਕਲਰ ਚੱਕ ਕੇ ਰੈਡੀ ਕੀਤਾ, ਪਰ ਇਹ ਸੇਮ ਡਿਜ਼ਾਈਨਰ ਦੁਪੱਟਾ ਨਹੀਂ ਮਿਲਣਾ ਹੈਗਾ। ਠੀਕ ਹੈ ਜੀ। ਤੇ ਇਦਾਂ ਦੁਪੱਟੇ ਲੈ ਕੇ ਆਪਾਂ ਸੂਟ ਤੁਹਾਨੂੰ ਰੈਡੀ ਕਰਵਾ ਕੇ ਦੇ ਸਕਦੇ ਹਾਂ। ਤੇ ਆ ਇਹਦੇ ਨਾਲ ਸਲਵਾਰ ਬਣੀ ਹੋਈ ਹੈਗੀ ਆ, ਸਲਵਾਰ ਦੇ ਨੂੰ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਕਰਕੇ ਬਣਾਇਆ। ਇਹ ਮਸਲੀਨ ਦਾ ਸੂਟ ਹੈਗਾ। ਲਓ ਜੀ। ਲਓ ਜੀ, ਆਪਾਂ ਨੇ ਸੂਟ ਰੈਡੀ ਕੀਤਾ ਸੀ। ਇਹ ਨਾਰਮਲ ਕਰੇਪ ਤੇ ਹੈਗਾ, ਇੰਡੀਅਨ ਕਰੇਪ ਤੇ। ਆ ਦੇਖੋ, hand work with machine work, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਇਹ। ਕਿਹੜਾ ਰੰਗ ਆ ਬੀਬੀ ਇਹ? ਲੈ ਲੈ, ਕਿਹੜਾ ਦੇਖੀ ਹੈ ਬੀਬੀ ਕਹਿੰਦੀ ਸਕਿਨ ਕਲਰ। ਹਾਂ ਹਾਂ, ਆ ਦੇਖੋ, ਨੀਚੇ ਆਪਾਂ ਨੇ ਚੰਪਾ ਲਗਾ ਕੇ ਐਂਡ ਸ਼ਿਮਰ the finishing ਦਿੱਤੀ ਆ ਤੇ ਆ ਵਿੱਚ ਸੈਂਟਰ ਦੇ ਵਿੱਚ ਵੀ ਹੈਂਡ ਵਰਕ ਹੋਇਆ ਹੋਇਆ, ਗਲੇ ਦੇ ਉੱਪਰ ਹੈਂਡ ਵਰਕ ਆ, machine work with hand work the touch ਦਿੱਤਾ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਤੇ ਦੁਪੱਟੇ ਦੇ ਉੱਪਰ ਆ ਦੇਖੋ, ਸਲਵਾਰ ਤੇ ਆਪਾਂ ਕੋਈ ਵਰਕ ਨਹੀਂ ਕੀਤਾ ਐਂਡ ਦੁਪੱਟੇ ਦੇ ਵਿੱਚ ਹੈਂਡ ਵਰਕ ਤੇ ਫੋਰ ਸਾਈਡ ਮਸ਼ੀਨ ਵਰਕ ਨਾਲ ਕੱਟ ਵਰਕ ਕਰਿਆ ਹੋਇਆ। ਆ ਦੇਖੋ, ਲਓ ਜੀ, ਬਹੁਤ ਪਿਆਰਾ ਸੋਹਣਾ ਕਲਰ ਹੈਗਾ।